ਹਾਂਜੀ, ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਦੇ ਹਾਂ, ਇਹ ਲਾਇਨਿੰਗ ਵਾਲਾ ਸੂਟ ਹੈ ਜੀ। ਲਾਇਨਿੰਗ ਵਾਲੇ ਸੂਟ ਵਿੱਚ ਅਸੀਂ ਉੱਪਰ ਤੋਂ ਪੂਰੀ ਲਾਇਨਿੰਗ ਕੱਟੀ ਵੀ ਹੈ ਜੀ, ਬਰਾਬਰ ਪੂਰੀ ਐਨ, ਤੇ ਨੀਚੇ ਅਸੀਂ ਥੋੜ੍ਹੀ ਜਿਹੀ ਵਧਵੀਂ ਕੱਟੀ ਵੀ ਹੈ। ਇਹ ਤੁਹਾਨੂੰ ਅਸੀਂ ਦੂਜੀ ਵੀਡੀਓ ਵਿੱਚ ਵੀ ਦੱਸਾਂਗੇ ਕਿਵੇਂ ਵਧਵੀਂ ਕੱਟੀ ਵੀ ਹੈ ਤੇ ਕਿਉਂ ਕੱਟੀ ਵੀ ਹੈ। ਤੁਸੀਂ ਵੀਡੀਓ ਦੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਵੀ ਇਹ ਵਧਵੀਂ ਕਿਉਂ ਕੱਟੀ ਵੀ ਹੈ। ਨੀਚੇ ਤੇ ਅਸੀਂ ਵਧਵੀਂ ਕੱਟੀ ਵੀ ਹੈ ਜੀ, ਉੱਪਰ ਅਸੀਂ ਕੁਝ ਨਹੀਂ ਛੇੜਿਆ ਵਾ, ਉੱਪਰ ਸਾਡੀ ਪੂਰੀ ਪ੍ਰੋਪਰ ਹੈ ਜੀ ਕਟਿੰਗ ਕਰੀ ਵੀ। ਇਹ ਵੀਡੀਓ ਤੱਕ ਜ਼ਰੂਰ ਵੀਡੀਓ ਦੇਖਿਓ ਜੀ ਵੀ ਇਹ ਕਿਉਂ ਕੱਟੀ ਵੀ ਹੈ ਤੇ ਕਿਉਂ ਵਧਵੀਂ ਰੱਖੀ ਵੀ ਹੈ। ਲਾਸਟ ਤੱਕ ਅਸੀਂ ਤੁਹਾਨੂੰ ਦਿਖਾਉਂਗੇ ਜੀ। ਧੰਨਵਾਦ। ਨਾਲ ਜੀ ਸਾਰੀ ਲਾਈਨਿੰਗ ਅਟੈਚ ਕਰ ਦੇਣੀ। ਹਾਂਜੀ, ਹੁਣ ਦੇਖੋ ਜੀ, ਉੱਪਰ ਤੋਂ ਸਾਡੀ ਸਾਰੀ ਲਾਈਨਿੰਗ ਪੂਰੀ ਪ੍ਰੋਪਰ ਕਟਿੰਗ ਕਰੀ ਵੀ ਹੈ ਜੀ, ਤੇ ਨੀਚੇ ਤੇ ਹੁਣ ਸਾਡੀ ਇਹ ਉੱਪਰ ਤੋਂ ਨਹੀਂ ਅਸੀਂ ਛੇੜੀ ਹੈਗੀ, ਉੱਪਰ ਤੋਂ ਸਾਡੀ ਉਨੀ ਹੈ ਜੀ, ਉੱਪਰ ਤੇ ਸਾਰੀ ਇੰਨੀ ਹੈ, ਨੀਚੇ ਤੇ ਅਸੀਂ ਵਧਾਤੀ। ਲਾਸਟ ਵਿੱਚ ਦੱਸਦੇ ਹਾਂ ਤੁਹਾਨੂੰ ਕਿਵੇਂ ਕੱਟਣੀ ਹੈ ਜੀ, ਕਿਆ ਇਹਦਾ ਫਾਇਦਾ ਹੈ ਤੇ ਕਿਉਂ ਅਸੀਂ ਕੱਟੀ ਆ। ਹਾਂ, ਬਹੁਤ ਹੀ ਵਧੀਆ ਵੀਡੀਓ ਹੈ ਜੀ, ਜ਼ਰੂਰ ਦੇਖਿਓ ਜੀ ਐਂਡ ਤੱਕ। ਹਾਂਜੀ, ਅਸੀਂ ਤੁਹਾਡਾ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਜੀ। ਹੁਣ ਇਹ ਅਸੀਂ ਸਾਰੀ ਲਾਈਨਿੰਗ ਅਟੈਚ ਕਰ ਲਈ ਜੀ ਇਹਦੇ ਨਾਲ। ਇਹ ਸਾਡੀਆਂ ਪਲੇਟਾਂ ਦੀ ਸਿਲਾਈ ਹੋ ਗਈ, ਅਸੀਂ ਬਾਅਦ ਚ ਪਾ ਲਾਂਗੇ ਜੀ, ਤੁਹਾਨੂੰ ਦੱਸਣ ਦੀ ਹੈ ਪਹਿਲਾਂ। ਤੇ ਫਿਰ ਅਸੀਂ ਇਸ ਤਰ੍ਹਾਂ ਕਟਿੰਗ ਕਰੀਏ ਜੀ, ਇੱਥੋਂ ਜਿੱਥੇ ਸਾਡੀ ਹਿੱਪ ਦੀ ਲਾਸਟ ਨਿਸ਼ਾਨੀ ਹੈ, ਇੱਥੋਂ ਲੈ ਕੇ ਅਸੀਂ ਨੀਚੇ ਨੀਚੇ ਕੱਪੜਾ ਵਧਵਾਂ ਰੱਖਿਆ ਹੈ ਜੀ। ਨੀਚੇ ਵਧਵਾਂ ਤਾਂ ਰੱਖਿਆ ਹੈ ਜੀ ਕੱਪੜਾ, ਤਾਂ ਕਿ ਜਿਹੜਾ ਆਪਾਂ ਜਦ ਲਾਇਨਿੰਗ ਵਾਲਾ ਸੂਟ ਧੋ ਕੇ ਪਾਉਂਦੇ ਹੈ ਜੀ, ਕਈ ਵਾਰ ਅਚਾਨਕ ਸਾਡੀ ਲਾਇਨਿੰਗ ਇਕੱਠੀ ਹੋ ਜਾਂਦੀ ਹੈ ਜੀ, ਤਾਂ ਉਹਦੇ ਨਾਲ ਇਕੱਠੀ ਹੋਣ ਕਾਰਨ ਫਿਰ ਸਾਡੇ ਕੱਪੜੇ ਨੂੰ ਖਿੱਚ ਪੈ ਜਾਂਦੀ ਹੈ, ਜਦ ਕਿ ਐਂ ਪੱਲੇ ਇਹ ਉੱਪਰੋਂ ਬੈਕ ਸਾਈਡ 'ਤੇ ਖੜ੍ਹੇ ਹੋਣ ਲੱਗ ਜਾਂਦੇ ਆ। ਤਾਂ ਉਹਦਾ ਹੱਲ ਹੈ ਜੀ ਆਹ। ਜਿਸ ਤਰ੍ਹਾਂ ਹੁਣ ਅਸੀਂ ਵਧਵਾਂ ਕੱਪੜਾ ਲਾਇਆ, ਇਹ ਵੀ ਤੁਹਾਨੂੰ ਕਟਿੰਗ ਮੈਂ ਦੂਜੀ ਮੈਂ ਦੱਸ ਦੇਵਾਂਗੇ ਕਿੱਕਣਾ ਵਧਵਾਂ ਕੱਟਿਆ ਜੀ। ਫਿਰ ਇਹ ਅਸੀਂ ਜਿੱਥੇ ਹਿੱਪ ਦੀ ਸਾਡੀ ਨਿਸ਼ਾਨੀ ਆ, ਉੱਥੋਂ ਅਸੀਂ ਲੈ ਕੇ ਨੀਚੇ ਨੀਚੇ ਵੱਧ ਕੱਟਿਆ ਹੋਇਆ ਜੀ ਅਸੀਂ ਕੱਪੜਾ। ਫਿਰ ਅਸੀਂ ਉੱਥੋਂ ਤੱਕ ਨੀਚੇ ਤੇ ਸੈਂਟਰ, ਸੇਮ ਸੈਂਟਰ ਉੱਧਰ ਤੋਂ, ਸੇਮ ਇੱਧਰ ਤੋਂ ਉੱਪਰ ਤੱਕ ਅਸੀਂ ਇੱਕ ਪਲੇਟ ਪਾ ਦੇਣੀ ਉਰੇ। ਪਲੇਟ ਅਸੀਂ ਤਾਂ ਪਾ ਦੇਣੀ ਜੀ, ਪੂਰਾ ਇਹ ਕੱਪੜਾ ਰੱਖ ਕੇ ਪਲੇਟ ਪਾਉਣੀ ਹੈ ਜੀ, ਵੀ ਜਿੰਨਾ ਉੱਪਰ ਲਾਇਨਿੰਗ ਬਚੀ ਵੀ ਉਨੀ ਜੀ। ਪਲੇਟ ਤਾਂ ਪਾਣੀ ਹੈ ਜਦ ਕਿ ਸਾਡਾ ਕਦੇ ਕੱਪੜਾ ਅੱਗੇ ਪਿੱਛੇ ਧੋਏ ਤੇ ਜਿਸ ਤਰ੍ਹਾਂ ਇਹ ਇਕੱਠਾ ਹੋ ਜਾਂਦਾ, ਵਲ ਪੈ ਜਾਂਦਾ ਕਈ ਵਾਰ, ਫਿਰ ਉਹ ਮੁਰਲੀ ਸਾਈਡ ਵਲ ਪੈ ਜਾਂਦਾ ਨਾ ਜੀ, ਜਿਵੇਂ ਇਸ ਤਰ੍ਹਾਂ ਇਕੱਠਾ ਹੋ ਜਾਂਦਾ, ਲਾਇਨਿੰਗ ਇਕੱਠੀ ਹੋ ਜਾਂਦੀ ਹੈ। ਉਹ ਫਿਰ ਅਸੀਂ ਜਦ ਮਰਜ਼ੀ ਆਪਣੀ ਪਲੇਟ ਅੱਗੇ ਪਿੱਛੇ ਖੋਲ੍ਹ ਲਈਏ, ਫਿਰ ਤੁਹਾਡਾ ਜਿੰਨਾ ਮਰਜ਼ੀ ਮਹਿੰਗਾ ਸੂਟ ਹੋਵੇ ਜੀ, ਕਦੇ ਖਰਾਬ ਨਹੀਂ ਹੋ ਸਕਦਾ ਇਹਦੇ ਨਾਲ। ਜੇ ਤੁਸੀਂ ਆਪਣਾ ਆਹ ਉਧੇੜ ਲਿਆ ਜੀ ਸਿਲਾਈ, ਬਸ ਸਿਰਫ ਤੁਸੀਂ ਸਿਲਾਈ ਉਧੇੜਨੀ ਹੈ ਜਿਹੜੀ ਉੱਪਰ ਤੱਕ ਲਾਈ ਵੀ ਹੁੰਦੀ ਹੈ ਜੀ। ਇਹ ਨੀਚੇ ਆ ਜੂਗੀ ਸਾਡੀ ਬੈਕ 'ਤੇ ਵੀ ਫਰੰਟ 'ਤੇ ਵੀ, ਦੋਨਾਂ ਸਾਈਡ ਇੱਦਾਂ ਹੀ ਕਰਨਾ ਹੈ ਜੀ। ਔਰ ਉੱਪਰ ਨਹੀਂ ਕੁਛ ਵੀ ਛੇੜਨਾ ਹੈਗਾ, ਉੱਪਰ ਤਾਂ ਤਕਰੀਬਨ ਸਾਡੇ ਕੱਪੜਾ ਹਿੱਲਦਾ ਨਹੀਂ ਹੈਗਾ, ਨੀਚੇ ਨੀਚੇ ਥੋੜ੍ਹੀ ਜਿਹੀ ਪੱਲਿਆਂ ਵਿੱਚ ਉਹ ਹੋ ਜਾਂਦੀ ਹੈ ਜੀ, ਦਿੱਕਤ ਆ ਜਾਂਦੀ ਹੈ। ਤਾਂ ਇਹ ਨੀਚੇ ਅਸੀਂ ਵਧਵਾਂ ਕੱਪੜਾ ਰੱਖਿਆ ਵਾ ਜੀ ਲਾਇਨਿੰਗ ਦਾ ਵੀ। ਹੁਣ ਅਸੀਂ ਉਰੇ ਚੱਕ ਕੇ ਤੁਹਾਨੂੰ ਦੱਸ ਦਿੰਦੇ ਹਾਂ, ਉਰੇ ਚੱਕ ਕੇ ਹੁਣ ਅਸੀਂ ਇੱਕ ਸਿਲਾਈ ਲਾ ਦੇਣੀ ਹੈ ਜੀ, ਜਿੰਨੀ ਕੁ ਸਾਨੂੰ ਲੋੜ ਹੈ, ਜਿੰਨਾ ਕੁ ਸਾਨੂੰ ਪਤਾ ਵੀ ਕੱਪੜਾ ਬਰਾਬਰ ਹੋ ਜਾਵੇ ਉਹਦੇ।
ਇਸ ਤਰ੍ਹਾਂ ਅਸੀਂ ਲਾਇਨਿੰਗ ਦਾ ਸੈਂਟਰ ਕਰ ਲੈਣਾ ਜੀ, ਇੱਧਰਲੀ ਸਾਈਡ ਕੱਢ ਲੈਣੀ। ਨਿਸ਼ਾਨੀ ਅਸੀਂ ਜਦ ਕਟਿੰਗ ਕਰਦੇ ਹੁੰਦੇ ਹਾਂ, ਜਦੋਂ ਨਿਸ਼ਾਨੀਆਂ ਲੱਗਦੀਆਂ ਜੀ। ਜਿੱਥੇ ਤੱਕ ਸਾਡੀ ਹਿੱਪ ਹੈ ਉੱਥੇ ਤੱਕ ਲਾਉਣੀ ਹੈ ਜੀ, ਕਾਟ ਪਾਉਣੀ ਹੈ, ਕਟਿੰਗ ਨਹੀਂ ਕਰਨੀ, ਮਤਲਬ ਸਿਲਾਈ ਲਾਉਣੀ ਹੈ। ਇਹ ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਰੱਖ ਸਕਦੇ, ਤੁਹਾਡਾ ਆਪਣਾ ਹਿਸਾਬ ਹੋਊਗਾ, ਕੋਈ ਵੱਧ ਵੀ ਰੱਖ ਸਕਦਾ, ਕੋਈ ਘੱਟ ਵੀ ਰੱਖ ਸਕਦਾ, ਕੱਪੜਾ ਦੇਖ ਕੇ, ਕੱਪੜੇ ਦੇ ਅਕੋਰਡਿੰਗ। ਹਾਂਜੀ, ਹੁਣ ਦੱਸਦੇ ਹਾਂ ਜੀ, ਸਿਰਫ ਲਾਇਨਿੰਗ ਵਿੱਚ ਲਾਉਣੀ ਹੈ ਜੀ ਸਿਲਾਈ। ਆਹ ਦੇਖੋ ਜੀ, ਅਸੀਂ ਨੀਚੇ ਤੇ ਸਿਲਾਈਆਂ ਲਾ ਲਿਆ ਹੈ ਜੀ, ਨਿਚਲੇ ਪੱਲੇ ਤੇ ਸਿਲਾਈ ਲਾ ਲਿਆ ਹੈ ਜੀ। ਪੈਰ ਪਾਦੀ ਕੋਈ ਵੱਧ ਰੱਖ ਲਓ, ਕੋਈ ਘੱਟ ਰੱਖ ਲਓ, ਆਪਣੀ ਮਰਜ਼ੀ ਹੈ। ਇਹ ਸਾਡੀ ਹਿੱਪ ਦੀ ਨਿਸ਼ਾਨੀ ਦੀ ਸੀਧ ਵਿੱਚ ਆ ਕੇ ਅਸੀਂ ਸਿੱਧੀ ਨਹੀਂ ਲੈ ਕੇ ਜਾਣੀ ਜੀ, ਜਿਵੇਂ ਅਸੀਂ ਪਲੋਈ ਪਾਉਂਦੇ ਕਮੀਜ਼ ਵਿੱਚ ਪਲੇਟ ਵਿੱਚ, ਉਵੇਂ ਤਿਰਛੀ ਲੈ ਕੇ ਜਾਣੀ ਹੈ ਜੀ। ਆਹ ਦੇਖੋ, ਇਹ ਉੱਪਰ ਸਾਡੀਆਂ ਪਲੋਈਆਂ ਰਹਿ ਗਈਆਂ ਜੀ। ਆਹ ਇਹਦਾ ਹਿਸਾਬ ਇੱਥੇ ਤੱਕ ਪੂਰਾ ਹੋ ਗਿਆ। ਆਹ ਦੇਖੋ ਜੀ, ਪਲੇਟਾਂ ਦੀ ਇਹ ਹਿੱਪ ਦੀ ਸੀਧ ਵਿੱਚ ਆ ਗਈ ਜੀ। ਅਸੀਂ ਜਮਾਂ ਹੀ ਪਲੋਈ ਵਾਂਗੂ ਮਾਰੀ ਹੈ ਜੀ ਸਿਉਣ ਨੀਚੇ ਤੱਕ। ਇਹ ਮਤਲਬ ਐ ਵੀ ਆਪਣਾ ਜਿੰਨਾ ਮਰਜ਼ੀ ਮਹਿੰਗਾ ਕੱਪੜਾ ਹੋਵੇ, ਉਹ ਖਰਾਬ ਨਹੀਂ ਹੋ ਸਕਦਾ। ਇਕੱਠਾ ਹੋ ਕੇ ਫਿਰ ਕੋਈ ਹੱਲ ਵੀ ਨਹੀਂ ਹੁੰਦਾ ਹੈਗਾ ਜੀ ਬਾਅਦ 'ਚ। ਬਸ ਅਸੀਂ ਐਂ ਆ ਵੀ ਸਿਲਾਈ ਉਧੇੜ ਸਕਦੇ ਹਾਂ। ਇਹ ਹੱਲ ਹੈ ਜੀ, ਇਹ ਤੁਹਾਨੂੰ ਬਹੁਤ ਸੌਖਾ ਢੰਗ ਦੱਸਿਆ ਹੈ ਜੀ। ਸੋ ਤੁਹਾਨੂੰ ਅਸੀਂ ਇਹਦੀ ਕਟਿੰਗ ਵੀ ਦੱਸਾਂਗੇ, ਪਰ ਇਸ ਲਈ ਤੁਸੀਂ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸੌਖੀਆਂ ਸੌਖੀਆਂ ਵੀਡੀਓ ਦੇਖਣ ਲਈ।
ਖੋਲ੍ਹ ਕੇ ਵੀ ਦਿਖਾ ਦਿੰਦੇ ਹਾਂ ਜੀ ਤੁਹਾਨੂੰ। ਹਾਂਜੀ, ਦੇਖੋ ਜੀ, ਹੁਣ ਲਾਸਟ ਵਿੱਚ ਸਾਡਾ ਪੂਰਾ ਲਾਇਨਿੰਗ ਕਿਤੇ ਨਹੀਂ ਵਧੀ, ਕਿਤੇ ਨਹੀਂ ਘਟੀ, ਪੂਰੀ ਪੂਰੀ ਪ੍ਰੋਪਰ ਕਟਿੰਗ ਕਰ ਲਈ ਅਸੀਂ ਹੁਣ। ਮਤਲਬ ਸਿਲਾਈ ਲਾ ਕੇ ਸਾਡੀ ਪੂਰੀ ਆ ਗਈ। ਜਿਹੜਾ ਵਧਵਾਂ ਕੱਪੜਾ ਤਾਂ ਉਹ ਅਸੀਂ ਇੰਨਾ ਸਿਲਾਈ ਵਿੱਚ ਲੈ ਲਿਆ। ਉਹ ਤੁਹਾਡੀ ਆਪਣੀ ਮਰਜ਼ੀ ਹੈ ਜਿੰਨਾ ਤੁਸੀਂ ਲੈਣਾ ਏ। ਆਹ ਦੇਖੋ, ਕੋਈ ਉਹ ਨਹੀਂ ਕਰਿਆ, ਸੇਮ ਇੱਧਰ ਵੀ ਉਨਾ ਹੀ ਹੈ ਜੀ, ਇੱਧਰ ਵੀ ਉਨਾ ਹੀ ਹੈ। ਬਸ ਆਹ ਅਸੀਂ ਸਿਲਾਈ ਲਾ ਲਈ। ਇਹਦਾ ਇਹੀ ਹੱਲ ਹੈ ਜੀ। ਅਸੀਂ ਪਹਿਲਾ ਹੱਲ ਕੋਈ ਕਰ ਸਕਦੇ ਹਾਂ, ਪਰ ਸਾਡਾ ਬਾਅਦ 'ਚ ਕੋਈ ਕਟਿੰਗ 'ਤੇ ਹੱਲ ਨਹੀਂ ਹੋ ਸਕਦਾ। ਆਹ ਦੇਖੋ ਜੀ, ਇਹ ਮਤਲਬ ਪ੍ਰੋਪਰ ਉੱਪਰ ਜਿੰਨੀ ਹੋ ਗਈ ਜੀ ਸਾਡੀ। ਹੁਣ ਕਦੇ ਵੀ ਸਾਨੂੰ ਲਾਇਨਿੰਗ ਇਕੱਠੀ ਹੋ ਗਈ, ਕੋਈ ਚੱਕਰ ਨਹੀਂ ਹੈ ਜੀ। ਫਿਰ ਅਸੀਂ ਆਹ ਸਿਲਾਈ ਉਧੇੜ ਦੂੰਗੇ, ਫਿਰ ਸਾਡਾ ਕਮੀਜ਼ ਪੂਰਾ ਉਸ ਤਰ੍ਹਾਂ ਹੀ ਤਿਆਰ ਹੋ ਜਾਂਦਾ ਹੈ ਜੀ। ਧੰਨਵਾਦ ਜੀ ਛੋਟੀ ਛੋਟੀਆਂ ਵੀਡੀਓ ਦੇਖਣ ਲਈ ਜੀ। ਇੱਦਾਂ ਦਾ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ ਹੋਰ ਵੀਡੀਓ ਦੇਖਣ ਲਈ।